ਬਹੁਤ ਬਹੁਤ ਸਵਾਗਤ ਹੈ ਜੀ ਸਾਰਿਆਂ ਦਾ। ਸੋ ਜੇ ਤੁਸੀਂ Tourist ਵੀਜ਼ਾ ਪਲਾਨ ਕਰ ਰਹੇ ਹੋ, Canada ਜਾਣਾ ਚਾਹੁੰਦੇ ਹੋ, ਤਾਂ ਅੱਜ ਦਾ ਸਾਡਾ ਇਹ ਸ਼ੋਅ ਜ਼ਰੂਰ ਦੇਖੋ, ਕਿਉਂਕਿ Funds ਤੇ ਡਿਟੇਲ ਦੇ ਵਿੱਚ ਡਿਸਕਸ਼ਨ ਕਰਾਂਗੇ। ਬਹੁਤ ਸਾਰੇ ਡਾਊਟਸ ਨੇ ਜਦੋਂ ਕਿਸੇ ਨੇ Tourist ਵੀਜ਼ਾ ਤੇ Canada ਜਾਣਾ ਹੁੰਦਾ Funds ਨੂੰ ਲੈ ਕੇ। ਕੋਸ਼ਿਸ਼ ਕਰਾਂਗੇ ਉਹ ਸਾਰੇ ਡਾਊਟਸ ਕਲੀਅਰ ਕਰਨ ਦੀ। ਅੱਜ ਦੇ ਸਾਡੇ ਗੈਸਟ ਨੇ ਵੀਜ਼ਾ ਆਫਿਸ ਤੋਂ ਸੀਨੀਅਰ ਕੰਸਲਟੈਂਟ ਸਨੇਹਾ ਸ਼ਰਮਾ ਜੀ। ਸਨੇਹਾ ਜੀ, ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਸੋ ਸਨੇਹਾ ਜੀ, ਜਦੋਂ Tourist ਵੀਜ਼ਾ ਤੇ Canada ਜਾਣਾ ਹੁੰਦਾ ਤਾਂ Funds ਦਾ ਕੀ ਰੋਲ ਹੈ, ਕਿਹੜੇ-ਕਿਹੜੇ ਪੁਆਇੰਟਸ ਨੇ ਜਿਨ੍ਹਾਂ ਦਾ ਖਾਸ ਕਰਕੇ ਬਹੁਤ ਧਿਆਨ ਰੱਖਣਾ ਚਾਹੀਦਾ, ਕਿਹੜੀਆਂ ਚੀਜ਼ਾਂ ਅਵੋਇਡ ਕਰਨੀਆਂ ਚਾਹੀਦੀਆਂ?
ਸਰ ਦੇਖੋ, Funds ਬਹੁਤ ਜ਼ਿਆਦਾ ਇੰਪੋਰਟੈਂਟ ਆ, ਕਿਉਂਕਿ Tourist ਔਰ ਵਿਜ਼ਟਰ ਵੀਜ਼ੇ ਦਾ ਬੇਸ ਹੀ ਇਹ ਆ ਕਿ ਅਸੀਂ ਉਹਨੂੰ ਅਫੋਰਡ ਕਰ ਸਕਦੇ ਇਸ ਟ੍ਰਿਪ ਨੂੰ। This is the reason ਕਿ ਸਾਨੂੰ Funds ਦਿਖਾਣੇ ਪੈਂਦੇ ਆ। ਸੋ ਹੁਣ Funds ਦੀ ਕਾਫੀ ਕੈਟਾਗਰੀਜ਼ ਆ। ਬਹੁਤ ਕੁਐਸਚਨਿੰਗ ਹੁੰਦੇ ਆ ਕਿ ਮੈਮ, ਨਵੇਂ ਪੁਰਾਣੇ ਕਿੰਨੇ ਕੁ Funds ਚਾਹੀਦੇ ਆ ਕਿ ਸਾਡਾ 100% ਵੀਜ਼ਾ ਆ ਜਾਵੇ? ਸੋ ਦੇਖੋ, ਇੱਕ ਚੀਜ਼ ਮੈਂ ਕਲੀਅਰ ਕਰ ਦਿੰਦੀ ਹਾਂ ਕਿ ਕਦੀ ਵੀ Tourist ਔਰ ਵਿਜ਼ਟਰ ਵੀਜ਼ਾ 100% ਨਹੀਂ ਹੋ ਸਕਦਾ, ਕਿਉਂਕਿ ਅਸੀਂ ਇੱਦਾਂ ਦੀਆਂ ਰਿਫਿਊਜ਼ਲਸ ਵੀ ਕਈ ਵਾਰ ਫੇਸ ਕਰਦੇ ਜਿਨ੍ਹਾਂ ਦੀ ਪ੍ਰੋਫਾਈਲ ਬਹੁਤ ਹੀ ਵਧੀਆ ਹੁੰਦੀ ਆ, ਉਹ ਵੀ ਰਿਫਿਊਜ਼ਡ ਹੁੰਦੇ ਆ। ਔਰ ਕਈ ਵਾਰ ਜਿਹਦੇ ਕੋਲ 2-3 ਲੱਖ ਰੁਪਏ ਅਕਾਊਂਟ ਦੇ ਵਿੱਚ ਆ, ਉਹਨਾਂ ਦਾ ਵੀ ਵੀਜ਼ਾ ਆਉਂਦਾ ਵਾ। ਸੋ ਮੈਟਰ ਕੀ ਕਰਦਾ? ਪ੍ਰੈਜੈਂਟੇਸ਼ਨ, ਠੀਕ ਹੈ। ਔਰ ਹੁਣ Funds ਜਿਹੜੇ ਨਵੇਂ ਪੁਰਾਣੇ ਦਾ ਇੰਨਾ ਮੈਟਰ ਨਹੀਂ ਹੈ, ਮੈਟਰ ਕਰਦਾ ਕਿ ਤੁਹਾਡਾ ਸੋਰਸ ਆਫ ਇਨਕਮ ਜਨਰੇਟ ਕਿੱਥੋਂ ਹੋ ਰਿਹਾ। ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦੀ ਹਾਂ ਕਿ ਮੇਰੇ ਇੱਕ ਕਲਾਇੰਟ ਦਾ ਵੀਜ਼ਾ ਅਸੀਂ ਅਪਲਾਈ ਕਰਨਾ ਸੀਗਾ, ਉਹਦੇ ਕੋਲ ਜਿਹੜੀ ਲਿਮਿਟ ਸੀਗੀ ਉਹ 70-60 ਲੱਖ ਦੀ ਸੀਗੀ, ਬਟ ਉਹਦੇ ਸੇਵਿੰਗ ਅਕਾਊਂਟ ਦੇ ਵਿੱਚ ਕੋਈ ਪੈਸਾ ਨਹੀਂ ਸੀਗਾ। ਸੋ ਹੁਣ ਅਗਰ ਆਪਾਂ ਉਹਨੂੰ ਸੀਏ ਰਿਪੋਰਟ ਬਣਾਉਂਦੇ ਹਾਂ ਤਾਂ ਸੀਏ ਰਿਪੋਰਟ ਦੇ ਵਿੱਚ ਉਹ ਨਹੀਂ ਆਏਗਾ, ਕਿਉਂਕਿ ਤੁਸੀਂ ਬੈਂਕ ਦੇ ਦੇਣਦਾਰ ਹੋ ਨਾ 60-70 ਲੱਖ ਦੇ, ਤਾਂ ਉਹਨੂੰ ਤੁਸੀਂ ਸੇਵਿੰਗ ਕਿੱਦਾਂ ਕਰੋਗੇ? ਸੋ what I did, ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ 5 ਲੱਖ ਦਾ ਜਿਹੜਾ ਆਪਣਾ ਲਿਮਿਟ ਵਾਲਾ ਅਕਾਊਂਟ ਆ, ਉਹਦੇ ਵਿੱਚੋਂ 5 ਲੱਖ ਤੁਸੀਂ ਆਪਣੀ ਸੇਵਿੰਗ ਦੇ ਵਿੱਚ ਪਾ ਦਿਓ, ਠੀਕ ਹੈ। ਉਹਦਾ ਰੀਜ਼ਨ ਕੀ ਆ? ਉਹਨਾਂ ਦਾ ਵੀਜ਼ਾ ਵੀ ਆ ਗਿਆ, ਕਿਉਂਕਿ ਦੇਖੋ, ਜਿਸ ਬੰਦੇ ਦੀ 60-70 ਲੱਖ ਰੁਪਇਆ ਸਰ ਲਿਮਿਟ ਹੈਗੀ ਆ, ਮੀਨਸ ਉਹਦਾ ਬਿਜ਼ਨਸ ਬਹੁਤ ਅੱਛਾ ਹੈ, ਉਹਦੇ ਕੋਲ GST ਹੈਗੀ ਆ, ਉਹਦਾ ਕਰੰਟ ਅਕਾਊਂਟ ਹੈਗਾ ਵਾ, ਕਿਸੇ ਕਾਰਨ ਹੀ ਉਹ ਇੰਨਾ ਬਿਜ਼ਨਸ ਕਰ ਰਿਹਾ ਨਾ। ਸੋ ਕਦੀ ਵੀ ਲਿਕੁਇਡ ਬਹੁਤ ਮੈਟਰ ਨਹੀਂ ਕਰਦਾ। ਸੋ ਮੈਟਰ ਕੀ ਕਰਦਾ ਕਿ ਤੁਹਾਡੀ ਇਨਕਮ ਕੀ ਹੈਗੀ ਆ। ਸੋ ਲੋਕੀ ਕੀ ਕਰਦੇ ਆ, ਅਕਾਊਂਟ 'ਚ ਤਾਂ 20-20, 25-25 ਲੱਖ ਦਿਖਾ ਦਿੰਦੇ ਆ ਔਰ ITR ਉਹਨਾਂ ਨੇ ਲਾਈ ਹੁੰਦੀ ਹੈ 4-5 ਲੱਖ ਦੀ। So how can it's possible? ਜਾਂ ਤਾਂ ਤੁਸੀਂ ਕੋਈ ਚੀਜ਼ ਨੂੰ ਵੇਚਿਆ ਵਾ, ਉਹਦੇ ਪੈਸੇ ਆਏ ਆ। ਸੋ ਇਹ ਚੀਜ਼ਾਂ ਮੈਟਰ ਕਰਦੀਆਂ ਵਾ। ਔਰ ਮੋਰ ਓਵਰ ਸਪਾਂਸਰ ਆਈ ਆ ਤੇ ਇੰਨੇ ਪੈਸੇ ਦਿਖਾਉਣ ਦੀ ਲੋੜ ਨਹੀਂ ਹੁੰਦੀ। ਹਾਂ, ਬਟ ਅਗਰ ਤੁਸੀਂ ਟੂਰ ਪੈਕੇਜ ਤੇ Tourist ਵੀਜ਼ਾ ਅਪਲਾਈ ਕਰ ਰਹੇ ਹੋ, ਕਿੰਨੇ ਜਣੇ ਅਪਲਾਈ ਕਰਦੇ ਹੋ, ਉਹਦੇ ਅਕੋਰਡਿੰਗ ਫੰਡਿੰਗ ਦਿਖਾਣੀ ਪੈਂਦੀ ਹੈ।
ਸੋ ਕੋਈ ਵੀ ਸਵਾਲ ਹੈ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਸਵਾਲ ਵੀ ਸਾਡੇ ਨਾਲ ਸ਼ੇਅਰ ਕਰ ਸਕਦੇ ਹੋ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਰੱਖੋ। ਇਨਫੋਰਮੇਸ਼ਨ ਰੈਗੂਲਰਲੀ ਅਸੀਂ ਇਸ ਚੈਨਲ ਤੇ ਤੁਹਾਡੇ ਨਾਲ ਸ਼ੇਅਰ ਕਰਦੇ ਰਹਿੰਦੇ ਹਾਂ। ਬਹੁਤ ਬਹੁਤ ਧੰਨਵਾਦ, thank you, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।